ਖੀਰੇ ਦੇ ਫਾਇਦੇ। ਨੰਬਰ ਇੱਕ, ਖੀਰਾ ਬਾਈ ਅਤੇ ਪਿੱਤਨਾਸ਼ਕ ਹੈ। ਭੋਜਨ ਦੇ ਨਾਲ ਖਾਧੇ ਜਾਣ ਵਾਲੇ ਸਲਾਦ ਵਿੱਚ ਇਸ ਦੀ ਵਰਤੋਂ ਜ਼ਿਆਦਾ ਕਰੋ। ਨੰਬਰ ਦੋ, ਖੀਰੇ ਦਾ ਰਸ ਸ਼ੂਗਰ ਰੋਗ ਵਿੱਚ ਲਾਭ ਪਹੁੰਚਾਉਂਦਾ ਹੈ। ਇਸ ਦੇ ਰਸ ਵਿੱਚ ਇੱਕ ਚਮਚ ਨਿੰਬੂ ਦਾ ਰਸ ਅਤੇ ਸਵਾਦ ਅਨੁਸਾਰ ਨਮਕ ਮਿਲਾ ਕੇ ਪੀਣਾ ਚਾਹੀਦਾ ਹੈ। ਨੰਬਰ ਤਿੰਨ, ਖੀਰੇ ਦਾ ਰਸ ਪੱਥਰੀ ਵਿੱਚ ਲਾਭਦਾਇਕ ਹੈ। ਦੋ ਸੌ ਪੰਜਾਹ ਗ੍ਰਾਮ ਰਸ ਦਿਨ ਵਿੱਚ ਤਿੰਨ ਵਾਰ ਪੀਣ ਨਾਲ ਪਿਸ਼ਾਬ ਦੀ ਜਲਨ ਅਤੇ ਰੁਕਾਵਟ ਵਿੱਚ ਬਹੁਤ ਲਾਭ ਹੁੰਦਾ ਹੈ। ਨੰਬਰ ਚਾਰ, ਭੋਜਨ ਵਿੱਚ ਲਸਣ ਅਤੇ ਖੀਰਾ ਜ਼ਿਆਦਾ ਮਾਤਰਾ ਵਿੱਚ ਖਾਣ ਨਾਲ ਗੋਡਿਆਂ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਪੰਜ, ਖੀਰੇ ਦੇ ਰਸ ਵਿੱਚ ਰੂੰ ਦੇ ਫੰਬੇ ਨੂੰ ਭਿਉਂ ਕੇ ਪਲਕਾਂ ਉੱਤੇ ਅਤੇ ਅੱਖਾਂ ਦੇ ਆਸੇ-ਪਾਸੇ ਰੱਖੋ, ਫਿਰ ਥੋੜ੍ਹੀ ਦੇਰ ਬਾਅਦ ਹਟਾ ਦਿਓ। ਦੋ ਤਿੰਨ ਹਫ਼ਤੇ ਤੱਕ ਹਰ ਰੋਜ਼ ਅਜਿਹਾ ਕਰਨ ਨਾਲ ਅੱਖਾਂ ਦੇ ਹੇਠਾਂ ਅਤੇ ਆਸ-ਪਾਸ ਦਾ ਕਾਲਾਪਨ ਦੂਰ ਹੋ ਜਾਂਦਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ।